ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਮੈਂ ਚਰਨਜੀਤ ਸਵਾਗਤ ਕਰਦਾ ਸਾਰਿਆਂ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਤੁਹਾਨੂੰ ਅੱਜ ਵਿਖਾਉਣੇ ਹੈਗੇ 19 ਹਲ ਤੇ 17 ਹਲ ਡਿਲੀਵਰੀ ਲਈ ਰੈਡੀ ਹੋਏ ਨੇਗੇ। ਚੈੱਕ ਕਰ ਸਕਦੇ ਹੋ ਤੁਸੀਂ, ਧੂਰਕੋਟ ਏਰੀਆ 'ਚ ਜਾਣੇ ਇਹ, ਮੋਗੇ ਏਰੀਆ ਦੇ ਵਿੱਚ। ਤੇ ਨਾਲ ਹੀ ਇਹਦਾ ਇੱਕ ਜਿੰਦਰਾ ਵੀਰਾਂ ਨੇ ਤਿਆਰ ਕਰਿਆ 360 ਡਿਗਰੀ ਆਟੋਮੈਟਿਕ, ਜਿਹੜਾ ਘੁੰਮ ਜਾਂਦਾ ਗਾ। ਇਹ 19 ਹਲ ਨੇ ਜੀ। ਇਹਦਾ ਜਿਹੜਾ ਫਰੇਮ ਆ, ਪਾਈਪ ਆਪਾਂ 90 ਬਾਈ 90 ਦਾ ਲਾਇਆ ਗਾ ਫੁੱਲੀ, ਆਪਾਂ ਕਹਿੰਦੇ ਵੀ 3.5 ਇੰਚ ਦੇ ਕਰੀਬ ਚੌੜਾ ਹੋ ਜਾਂਦਾ ਇਹ। ਤੇ ਫਰੇਮ ਇਹਦਾ ਪੂਰਾ ਵਾਈਡ ਆ, ਸੁਪਰ 26 ਇੰਚ ਚੌੜਾ ਗਾ, ਆਪਣਾ ਸਟੈਂਡਰਡ 23 ਇੰਚ ਹੁੰਦਾ ਜੀ। ਤੇ ਹਾਰਸ ਮਾਡਲ ਦੀ ਲੁੱਕ ਵਿੱਚ ਬਣਾਏ ਨੇ ਆਪਾਂ ਇਹ। ਲਾਈਟਿੰਗ ਵਗੈਰਾ, ਅਸੈਸਰੀ ਵਗੈਰਾ ਸਾਰੀ ਫੁੱਲ ਹੋਈ ਹੈਗੀ। ਸਾਈਡਾਂ ਤੇ ਟਾਇਰ ਹੋਏ ਨੇ ਲੱਗੇ ਹਨਾ। ਇਹ 'ਚ ਤਿੰਨ ਚਾਰ ਮਾਡਲ ਬਣਦੇ ਆ ਵੀਰੋ, ਤੁਸੀਂ ਵਿਜ਼ਿਟ ਕਰਕੇ ਵੀ ਬੁੱਕ ਕਰਾ ਸਕਦੇ ਹੋ ਜਿੱਦਾਂ ਤੁਹਾਨੂੰ ਚਾਹੀਦੇ ਆ। ਬਾਕੀ ਆਪਾਂ ਵੀ ਟਰੈਕਟਰ ਦੇ ਅਕੋਰਡਿੰਗ, ਏਰੀਆ ਦੇ ਅਕੋਰਡਿੰਗ ਸੁਜੈਸਟ ਕਰਦੇ ਆ ਵੀ ਆ ਕੰਫਰਟੇਬਲ ਰਹਿਣਗੇ। ਇਹਦੇ ਵਿੱਚ ਬਾਹਰਲਾ ਹਲ ਨਟ ਵਾਲਾ ਬਣ ਜਾਂਦਾ ਹੈਗਾ ਇੱਕ, ਵੀ ਡੈਮੇਜ ਨਹੀਂ ਹੋਊਗਾ, ਨਾ ਟੁੱਟ ਜਾਂਦਾ ਗਾ। ਤੇ ਨਾਲ ਵੀਰਾਂ ਨੇ ਧਾਲੀਵਾਲ ਦਾ ਸਰਨੇਮ ਪਲੇਟ ਲਵਾਈ ਆ, 755 ਦਾ ਲੋਗੋ ਲਾਇਆ ਆਪਾਂ, ਹੁੱਕ ਆ ਗਈ, ਸੁਹਾਗੇ ਵਾਲੇ ਕੁੰਡੇ ਆ ਗਏ। ਮੇਨ ਜਿਹੜੀ ਗੱਲ ਆਪਣੀ ਇਹ ਟਾਈਨ ਆ, ਇਹ ਗੋਲ ਆ ਨਾ ਐਲ ਆ, ਇਹ ਆਪਣਾ ਡਿਫਰੈਂਟ ਹੀ ਫਰਮ ਹੈਗਾ। ਤੇ ਜਿਹੜਾ ਫਲ ਹੈਗਾ ਆਪਣਾ ਪਿਓਰ ਕਮਾਣੀ ਦਾ ਲੱਗਿਆ ਹੁੰਦਾ ਜੀ। ਇਹ ਪੱਕੀ ਸਟੰਪ ਵੀ ਲੱਗੀ ਹੋਈ ਆਪਣੀ ਇੱਥੇ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਪਿਓਰ ਕਮਾਣੀ ਦਾ ਜੀ, ਬਾਕੀਆਂ ਨਾਲੋਂ ਵੱਧ ਚੱਲੂਗਾ। ਤੇ ਇਹਦੀ ਸੀਟਾਂ ਬਣੀਆਂ ਹੁੰਦੀਆਂ ਨੇ, ਫਾਲਾ ਬਾਂਹ 'ਚ ਨਹੀਂ ਡਿੱਗਦਾ, ਨਟ ਟੋਪੀ ਵਿੱਚ ਬਹਿ ਜਾਂਦੀ ਆ। ਆ ਟਾਇਰ ਲੱਗਿਆ ਚੌੜੇ, ਗ੍ਰਿਪ ਬਣਦੀ ਆ ਤੇ ਡੋਲਦੇ ਨਹੀਂ ਹੈਗੇ ਹਲ ਸਾਈਡਾਂ ਤੋਂ। ਠੀਕ ਹੈ ਜੀ। ਡਬਲ ਲੱਪੇ ਨੇ ਇਹਦੇ। ਮੇਨ ਚੀਜ਼ ਵੀ ਤੁਸੀਂ ਜੇ ਛੋਟਾ ਟਰੈਕਟਰ ਆ 13 ਤੇ ਇੱਥੇ ਚਲਾਉਣਾ ਤੇ ਚੌੜੇ ਤੇ ਵੱਡੇ ਟਰੈਕਟਰ ਤੇ ਇੱਧਰ ਚਲਾਉਣੇ ਆ। ਤੇ ਇਹ 13 ਤੋਂ 17 ਆ ਗਏ ਜੀ। ਇਹ 54 5 ਦੇ ਲਈ ਬਣਾਏ ਨੇ ਆਪਾਂ। ਇਹ ਵੀ ਪੂਰੀ ਸੁਪਰ ਵਾਈਡ ਫਰੇਮ 'ਚ ਬਣਾਏ ਨੇਗੇ। ਇੱਥੋਂ ਚੈੱਕ ਕਰ ਸਕਦੇ ਹੋ, 26 ਇੰਚ ਚੌੜੇ ਆ, 90 90 ਦਾ ਪਾਈਪ ਲੱਗਿਆ ਹੈਗਾ। ਤੇ ਆਪਣੀ ਬਾਹਰਲਾ ਹਲ, ਇਹਦੇ ਦੋ ਦੋ ਫੋਲਡ ਹੋਏ ਨੇ, ਉਹਦੇ ਤਿੰਨ ਤਿੰਨ ਹੋਏ ਸੀਗੇ। ਇਹਦਾ ਬਾਹਰਲਾ ਹਲ ਨਾਟ ਵਾਲਾ ਬਣਿਆ ਹੋਇਆ ਹੈਗਾ, ਉਵੇਂ ਵੀ ਡੈਮੇਜ ਨਹੀਂ ਹੋਊਗਾ, ਨਾ ਟੁੱਟ ਜਾ ਕਰਨਾ ਗਾ। ਸੇਮ ਟੂ ਸੇਮ ਹੀ ਧਾਲੀਵਾਲ ਦੀ ਪਲੇਟ ਲੱਗੀ ਆ ਗਈ ਤੇ 54 5 ਦਾ ਲੋਗੋ ਲਾਇਆ, ਹੁੱਕ ਆ ਗਈ, ਆਹ ਕੁੰਡੇ ਆ ਗਏ। ਤੇ ਟਾਈਨ ਤੁਸੀਂ ਚੈੱਕ ਕਰ ਸਕਦੇ ਹੋ, ਸ਼ੇਪ ਆਪਣੀ ਟਾਈਨ ਦੀ ਕੰਫਰਟੇਬਲ ਆ। ਇਹ ਅਗਲੀ ਟਾਈਨ ਆਪਣੀ ਸਿੱਧੀ ਹੁੰਦੀ ਹੈਗੀ, ਮਤਲਬ ਜਿਹੜਾ ਫਲ ਹੈਗਾ ਫਰੇਮ ਤੋਂ ਬਾਹਰ ਚੱਲਦਾ ਹੈਗਾ ਤੇ ਕੋਈ ਇੰਨਾ ਵਾਈਡ ਹੋ ਜਾਂਦਾ ਵੀ ਗੀਲਾ ਵਗੈਰਾ ਨਹੀਂ। ਤੁਸੀਂ ਆਪ ਦੇਖ ਲਓ ਵੀ ਮਿੱਟੀ ਮੁੱਟੀ ਐਨ ਵਧੀਆ ਨਿਕਲਣੀ ਹੈਗੀ। ਹਾਈਡ੍ਰੋਲਿਕ ਨੇ ਜਿਹੜੇ ਜੈਕ ਨੇ ਇਹਦੇ ਪੂਰੇ ਆਪਾਂ ਕਹਿ ਦਈਏ ਵੀ ਹੈਵੀ ਲੱਗੇ ਹੋਏ ਨੇਗੇ। ਪਾਈਪਾਂ ਵਗੈਰਾ ਡਬਲ ਲੇਅਰ R2 ਲੱਗੀਆਂ ਨੇ JCB ਵਾਲੀਆਂ, ਕੋਈ ਪ੍ਰੋਬਲਮ ਨਹੀਂ ਆਊਗੀ। ਬਾਕੀ ਨੰਬਰ ਸਕਰੀਨ ਤੇ ਚੱਲ ਰਿਹਾ ਵੀਰੋ, ਤੁਸੀਂ Call ਕਰਕੇ ਜਾਣਕਾਰੀ ਲੈ ਲਿਓ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਜੇ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਕਮੈਂਟ ਬਾਕਸ ਵਿੱਚ ਤੁਸੀਂ ਜ਼ਰੂਰ ਦੱਸਣਾ ਵੀ ਕਿਹੜੀ ਕਿਹੜੀ ਜਗ੍ਹਾ ਤੋਂ ਵੀਰ ਆਪਣੇ ਨਾਲ ਜੁੜੇ ਹੋਏ ਨੇਗੇ ਤੇ ਕਿਵੇਂ ਦਾ ਲੱਗਦਾ ਕੰਮ ਆਪਣਾ। ਆਹ ਜਿੰਦਰਾ ਆ ਗਿਆ ਆਪਣਾ, ਤੁਸੀਂ ਪਹਿਲਾਂ ਦੇਖਿਆ ਹੀ ਹੈਗਾ, ਨਾਲ ਇਹ ਜਾਣਾਗਾ। ਤੇ ਹੋਰ ਚੀਜ਼ ਆ, ਨਾਲ ਵੀਰ ਇੱਕ ਸੁਹਾਗਾ ਵੀ ਬੁੱਕ ਕਰਾ ਕੇ ਗਏ ਨੇ 14 ਫੁੱਟਾ ਜੀ, ਦੇਸੀ ਕਿੱਕਰ ਦਾ ਆਪਣੇ ਕੋਲੇ। ਤੇ ਅੱਜ ਇਹ ਜਾਣੇ ਆਗੇ ਸੁਹਾਗਾ, 5-4 ਦਿਨਾਂ ਤੱਕ ਬਾਹਰ ਜਾਊਗਾ। ਕਿਵੇਂ ਲੱਗਿਆ ਕੰਮ ਆਪਣਾ, ਕਮੈਂਟ ਵਿੱਚ ਸਾਨੂੰ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।